ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਜ਼ਿਆਦਾ ਸੋਹਣੇ ਸੂਟ ਤੇ ਸਾਰੇ ਸੂਟ ਮਤਲਬ ਠੀਕ ਪ੍ਰਾਈਸ ਤੇ ਨੇ, ਪਿਓਰ ਕਾਟਨ ਦੇ ਸੂਟ ਰਹਿਣਗੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੇ ਤਾਂ ਆਪਣਾ ਫਾਸਟਲੀ ਆਰਡਰ ਕਰਕੇ ਸੂਟ ਨੇਗੇ ਜਿਹੜੇ ਤੁਸੀਂ ਲੈ ਸਕਦੇ ਹੋ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖਦੇ ਹੋਗੇ, ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਆਪਣੇ ਕੋਲੇ ਸੂਟ ਕਿਸੇ ਵੀ ਤਰ੍ਹਾਂ ਦਾ, ਤਾਂ ਜਰੂਰ ਟਰਾਈ ਕਰ ਸਕਦੇ ਹੋਗੇ। ਜਿਹੜਾ ਕਿ ਮੇਰੇ ਆਹ ਸੂਟ ਪਾਇਆ ਹੈ ਬਲੈਕ ਕਲਰ ਦਾ, ਇਹਨੂੰ ਤੁਸੀਂ ਜੇ ਪਸ਼ਮੀਨੇ ਤੇ ਨਹੀਂ ਰੈਡੀ ਕਰਵਾਉਣਾ ਹੈ ਨਾ, ਤਾਂ ਤੁਸੀਂ ਮਤਲਬ ਹੁਣ ਮੌਸਮ ਚੇਂਜ ਹੋ ਰਿਹਾ ਹੈਗਾ, ਇਹਨੂੰ ਬਹੁਤ ਸਾਰੇ ਸਟੱਫ ਨੇਗੇ, ਉਸ ਅਕੋਰਡਿੰਗ ਤੁਸੀਂ ਇਹਨੂੰ ਮਤਲਬ ਹੋਰ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ। ਕੋਈ ਤੁਹਾਡਾ ਆਪਣਾ ਡਿਜ਼ਾਈਨ ਹੈਗਾ, ਦੇਖੋ ਤੁਸੀਂ ਉਹ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ, ਹਨਾ। ਵੀ ਆਪਾਂ ਨੂੰ ਫੋਟੋ ਸ਼ੇਅਰ ਕਰਕੇ ਉਹ ਤੁਸੀਂ ਸੂਟ ਹੈਗਾ ਜਿਹੜਾ ਟਰਾਈ ਕਰ ਸਕਦੇ ਹੋ, ਰੈਡੀ ਕਰਵਾ ਸਕਦੇ ਹੋਗੇ। ਤੇ ਚਲੋ ਜੀ, ਅੱਜ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਬਹੁਤ ਸਾਰੇ ਕੱਪੜੇ ਨੇਗੇ ਹਨਾ, ਸਿਲਾਈ ਹੋ ਕੇ ਆਏ ਨੇ ਇਹਨਾਂ ਦੀ। ਪ੍ਰੋਪਰ ਦੁਪੱਟੇ ਵਗੈਰਾ ਡਾਈ ਹੋ ਜਾਣ ਦੋ ਹਨਾ, ਤੇ ਡੇਲੀ ਮਤਲਬ ਆਉਂਦੇ ਨੇ ਆਪਣੇ 15, 10 ਜਾਂ 15 ਸੂਟ ਡੇਲੀ ਸਿਲਾਈ ਹੋ ਕੇ ਆਉਂਦੇ ਨੇਗੇ ਤੇ ਡੇਲੀ 15-20 ਸੂਟ ਸਿਲਾਈ ਲਈ ਜਾਂਦੇ ਨੇਗੇ। ਤੇ ਜ਼ਰੂਰ ਤੁਸੀਂ ਵੀ ਟਰਾਈ ਕਰਨਾ ਚਾਹੁੰਦੇ ਹੋਗੇ, ਕਰ ਸਕਦੇ ਹੋਗੇ। ਵਰਕ ਵਗੈਰਾ ਵਾਲੇ ਆਪਣੇ ਲੱਗੇ ਹੋਏ ਨੇਗੇ ਆਰਡਰ ਤੇ, ਹੁਣ ਰੈਡੀ ਹੋ ਕੇ ਆਉਣਗੇ 2-4 ਦਿਨਾਂ ਤੱਕ ਇਕੱਠੇ ਸੂਟ, ਤਾਂ ਤੁਹਾਨੂੰ ਮੈਂ ਉਹ ਵੀ ਜ਼ਰੂਰ ਦਿਖਾਉਂਗੀ। ਉਹਦੇ ਵਿੱਚੋਂ ਵੀ ਤੁਸੀਂ ਕੋਈ ਵੀ ਫੈਬਰਿਕ ਤੇ ਜਿਹੜਾ ਸੂਟ ਹੈਗਾ ਟਰਾਈ ਕਰ ਸਕਦੇ ਹੋਗੇ। ਕਾਟਨ ਦੇ ਫੈਬਰਿਕ ਤੇ ਵੀ ਮਤਲਬ ਨਵੇਂ ਡਿਜ਼ਾਈਨ ਗਏ ਹੋਏ ਨੇ, ਉਹਨਾਂ ਨੂੰ ਵੀ ਆ ਜਾਣ ਦੋ ਬਣ ਕੇ, ਫਿਰ ਤੁਸੀਂ ਉਹ ਵੀ ਜੇ ਤੁਹਾਨੂੰ ਪਸੰਦ ਆਏ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ। ਚਲੋ ਜੀ, ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬਹੁਤ ਠੀਕ ਪ੍ਰਾਈਸ ਤੇ ਨੇਗੇ ਜਿਹੜੇ ਸੂਟ ਨੇਗੇ। ਲਓ ਜੀ, ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੈਗੀ, ਕਿਉਂਕਿ ਮੈਂ ਨਾ ਪਿਛਲੇ ਸਾਲ ਇਹ ਮਤਲਬ ਇਹ ਫੈਬਰਿਕ ਤੇ ਪ੍ਰਿੰਟ ਜਿਹੜਾ ਸਟਿਚ ਕਰਵਾਇਆ ਸੀਗਾ, ਬਹੁਤ ਵਧੀਆ ਸਟੱਫ ਨਿਕਲਿਆ। ਤੇ ਦੇਖੋ, ਇਹ ਤੁਸੀਂ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਤੁਸੀਂ ਡਾਰਕ ਪਿੰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਲਓ ਜੀ, ਪ੍ਰਾਈਸ ਰਹੇਗਾ ਇਸਦੀ 1000 ਆਲ ਓਵਰ ਸੂਟ ਦਾ। ਜੇ ਤੁਸੀਂ ਮੈਚਿੰਗ ਕਰਾਉਣੇ ਹੋਗੇ, ਜਿੱਦਾਂ ਕਿ ਇਹ ਮੈਚਿੰਗ ਵੀ ਹੋ ਜਾਊਗਾ, ਮੈਚਿੰਗ ਕਰਾਉਣੇ ਤਾਂ 850 ਪ੍ਰਾਈਸ ਰਹੂਗਾ। ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਸੂਟ ਠੀਕ ਰੇਟ ਤੇ ਨੇਗੇ, ਇੱਕ ਵੀ ਸੂਟ ਨਹੀਂ ਰਹਿੰਦਾ। ਚਲੋ ਹਨਾ, ਮਤਲਬ ਕੱਪੜੇ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ, ਉਹ ਸਸਤਾ ਚਾਹੀਦੀ, ਕੋਈ ਮਹਿੰਗਾ। ਰੱਬ ਦੀ ਕਿਰਪਾ ਨਾਲ ਆਪਣਾ ਵਧੀਆ ਮਤਲਬ ਅਗਲੀ ਮਾਰਨਿੰਗ ਤੱਕ ਵਧੀਆ ਇੱਕ ਦੋ ਪੀਸ ਹੀ ਮਤਲਬ ਬਚਦੇ ਹੁੰਦੇ ਨੇ ਦੂਜੇ ਦਿਨ ਤੱਕ ਤਾਂ, ਤੇ ਸੇਲ ਹੋ ਜਾਂਦੇ ਹੁੰਦੇ ਨੇਗੇ ਸੂਟ। ਲਓ ਜੀ, ਬਹੁਤ ਸੋਹਣੇ ਸੋਹਣੇ ਸੂਟ ਨੇਗੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇਗੇ। ਆਹ ਦੇਖੋ, ਆਪਾਂ ਚਿਕਨ ਦੀ ਸਲਵਾਰ ਨਾਲ ਵੀ ਦਿਖਾਇਆ ਸੀਗਾ ਤੇ ਉਹ ਤਾਂ ਆਪਣਾ ਸੇਲ ਹੋ ਗਿਆ। ਚਿਕਨ ਦੀ ਸਲਵਾਰ ਨਾਲ ਵੀ ਵਧੀਆ ਰਿਸਪੌਂਸ ਆਇਆ। ਜੇ ਤੁਸੀਂ ਚਿਕਨ ਦੀ ਸਲਵਾਰ ਨਾਲ ਲਓਗੇ, ਵਿਦਆਊਟ ਦੁਪੱਟਾ ਸੂਟ ਲੈਂਦੇ ਹੋਗੇ, ਤਾਂ ਤੁਹਾਨੂੰ ਇਹ 1800 ਦਾ ਪਊਗਾ।
ਤੇ ਜੇ ਤੁਸੀਂ ਆਲ ਓਵਰ ਸੂਟ ਲੈਂਦੇ ਹੋਗੇ ਇਦਾਂ ਹੀ, ਤਾਂ ਇਹ ਮਤਲਬ 1000 ਦਾ ਸੂਟ ਹੈਗਾ ਆਲ ਓਵਰ ਲੈਂਦੇ ਹੋ। ਜੇ ਤੁਸੀਂ ਇਦਾਂ ਮਤਲਬ ਬਿਨਾਂ ਚਿਕਨ ਦੀ ਸਲਵਾਰ ਤੋਂ ਲੈਂਦੇ ਹੋਗੇ ਤਾਂ ਇਹ ਪ੍ਰਾਈਸ ਰਹੇਗਾ 850। ਠੀਕ ਹੈ ਜੀ। ਦੋਨਾਂ ਦੇ ਮੈਂ ਪ੍ਰਾਈਸ, ਜੇ ਤੁਸੀਂ ਮੈਚਿੰਗ ਲਓਗੇ ਬਿਨਾਂ ਚਿਕਨ ਦੀ ਸਲਵਾਰ ਤੋਂ ਤਾਂ 850 ਹੈ, ਤੇ ਕਿਉਂਕਿ ਚਿਕਨ ਦੀ ਸਲਵਾਰ 300 ਜਾਂ 400 ਰੁਪਏ ਪਰ ਮੀਟਰ ਹੈਗੀ, ਉਹ ਮਤਲਬ ਸਟੱਫ ਥੋੜ੍ਹਾ ਜਿਹਾ ਮਹਿੰਗਾ ਹੁੰਦਾ, ਤਾਂ ਕਰਕੇ ਹੈ ਨਾ ਮੈਂ ਤੁਹਾਨੂੰ ਰੇਟ ਦੇ ਵਿੱਚ ਵੀ ਅੱਜ ਇਹ ਗੱਲ ਫਰਕ ਦੱਸਤੀ ਵੀ ਜੇ ਚਿਕਨ ਦੀ ਸਲਵਾਰ ਨਾਲ ਲੈਂਦੇ ਹੋ ਵੀ ਕਿਉਂ ਮਹਿੰਗਾ ਹੁੰਦਾ, ਕਿਉਂਕਿ ਉਹ 300 ਰੁਪਏ ਮੀਟਰ ਹੈ, ਕੋਈ 400 ਪਰ ਮੀਟਰ ਹੈਗੀ, ਤੇ ਸਟੱਫ ਬਹੁਤ ਵਧੀਆ ਹੈਗਾ ਜੇ ਤੁਸੀਂ ਉੱਦਾਂ ਵੀ ਲਗਾਉਣਾ ਗਾ। ਮੈਂ ਜਿਹੜਾ ਸੂਟ ਸਿਲਾਈ ਕਰਨਾ ਦਿੱਤਾ ਹੈਗਾ, ਇਸ 'ਤੇ ਇਹ ਕਲਰ ਦਿੱਤਾ, ਮੈਨੂੰ ਸੋਹਣਾ ਲੱਗਿਆ, ਮੈਂ ਚਿਕਨ ਦੀ ਬਾਟਮ ਨਾਲ ਦਿੱਤਾ ਹੈਗਾ ਤੇ ਇਦਾਂ ਹੀ ਦੁਪੱਟਾ ਲਾਵਾਂਗੇ ਇਸ ਤਰ੍ਹਾਂ। ਜੇ ਤੁਸੀਂ ਦੁਪੱਟਾ ਲਾਉਂਗੇ ਤਾਂ ਮਤਲਬ ਮੈਂ 2200 ਪ੍ਰਾਈਸ ਰਹੇਗਾ। ਇਦਾਂ ਚਿਕਨ ਦੀ ਸਲਵਾਰ ਪਲੱਸ ਦੁਪੱਟਾ ਸਲਵਾਰ 2200 ਪ੍ਰਾਈਸ ਰਹੇਗਾ। ਦੇਖੋ, ਮੈਂ ਇਹ ਪ੍ਰਿੰਟ ਤੇ ਆਪਣਾ ਸੂਟ ਦਿੱਤਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ। ਲਓ ਜੀ, ਦੇਖੋ ਅਗਲਾ ਪ੍ਰਿੰਟ। ਸਾਰੇ ਪ੍ਰਿੰਟ ਇੰਨੇ ਸੋਹਣੇ ਨੇਗੇ। ਇੱਕ ਸੂਟ ਲਓ, ਦੋ ਲਓ, ਚਾਰ ਲਓ। ਗਰਮੀ ਆਪਣੀ ਬਹੁਤ ਲੰਬੀ ਪੈਂਦੀ ਹੈ ਇੰਡੀਆ ਦੇ ਵਿੱਚ। ਦੇਖੋ, ਕੋਟ ਸੈੱਟ ਬਣਾਓ, ਕੁਛ ਮਰਜ਼ੀ ਬਣਾਓ, ਇਹਨਾਂ ਦੇ ਦੋ ਦੋ ਚਾਰ ਚਾਰ ਸੂਟ ਭੈਣਾਂ ਇਹ ਮਤਲਬ ਲੈ ਜਾਂਦੀਆਂ ਨੇਗੀਆਂ। ਕੋਈ ਕੰਪਲੇਂਟ ਨਹੀਂ ਹੈਗੀ ਕੱਪੜੇ ਦੀ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਇਸ ਤਰ੍ਹਾਂ ਦੇਖੋ, ਇਹਦੇ ਨਾਲ ਤੁਸੀਂ ਇਹ ਵਾਲੀ ਸਲਵਾਰ ਵੀ ਲਗਾ ਸਕਦੇ ਹੋ, ਚਿਕਨ ਦੀ ਬਾਟਮ ਵੀ ਲਗਾ ਸਕਦੇ ਹੋ। ਪ੍ਰਾਈਸ ਦੱਸਤਾ ਇਹ 1000 ਰੁਪਏ ਆਲ ਓਵਰ ਦਾ, ਮੈਚਿੰਗ ਸੂਟ ਹੈ ਜਿਹੜਾ 850 ਪਲੇਨ ਬਾਟਮ ਨਾਲ। ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ। ਕੋਟ ਸੈੱਟ ਬਣਾਉਣੇ ਨੇਗੇ, ਸਲਵਾਰ ਸੂਟ ਬਣਾਉਣੇ ਨੇਗੇ, ਕੁਛ ਮਰਜ਼ੀ ਬਣਾਉਣਾ ਗਾ, ਬਹੁਤ ਜ਼ਿਆਦਾ ਸੋਹਣਾ ਰਹੂਗਾ। ਉਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਪ੍ਰਿੰਟ ਦਿਖਾ ਦਿੰਦੀ ਹਾਂ। ਲਓ ਜੀ, ਦੇਖੋ ਇਹ ਵਾਲਾ ਪ੍ਰਿੰਟ ਬਲੂ ਕਲਰ ਦਾ। ਇਹ ਤੁਸੀਂ ਵਾਈਟ ਬਾਟਮ ਨਾਲ ਵੀ ਲੈ ਸਕਦੇ ਹੋਗੇ। ਵਾਈਟ ਬਾਟਮ ਵੀ ਆਪਾਂ ਲੈ ਕੇ ਆਏ ਆਂਗੇ। ਜੇ ਤੁਸੀਂ ਵਾਈਟ ਬਾਟਮ ਨਾਲ ਲੈਣਾ, ਵਾਈਟ ਬਾਟਮ ਨਾਲ ਵੀ ਲੈ ਸਕਦੇ ਹੋਗੇ। ਲਓ ਜੀ, 1000 ਪ੍ਰਾਈਸ ਰਹੇਗਾ ਇਹਦਾ। ਇਹਦੇ ਨਾਲ ਤੁਸੀਂ ਜਿੱਦਾਂ ਕਿ ਮੈਂ ਦੁਪੱਟੇ ਦੱਸਾਂ ਹਨਾ ਵੀ ਗਰਮੀ ਦੇ ਵਿੱਚ ਮੈਂ ਲੀਲਨ ਦੇ ਦੁਪੱਟੇ ਦਿਖਾਏ ਸੀਗੇ ਕੱਲ੍ਹ, ਤੁਸੀਂ ਉਹਦੇ ਵਿੱਚ ਜ਼ਰੂਰ ਟਰਾਈ ਕਰ ਸਕਦੇ ਹੋ ਦੁਪੱਟਾ। ਜਿੱਦਾਂ ਕਿ ਆਹ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਦੁਪੱਟੇ ਦਾ, ਸਿਰ ਤੇ ਖੜੂਗਾ ਤੇ ਬਹੁਤ ਜ਼ਿਆਦਾ ਸੋਹਣਾ ਰਹੂਗਾ ਦੁਪੱਟਾ। ਠੀਕ ਹੈ, ਇਹਨੂੰ ਡਾਈ ਕਰਵਾ ਲਓ, ਟਾਈ ਐਂਡ ਡਾਈ ਕਰਵਾ ਲਓ, ਸਿੰਪਲ ਕਰਵਾ ਲਓ, ਜਿੱਦਾਂ ਮਰਜ਼ੀ ਕਰਵਾ ਲਓ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। 1000 ਆਲ ਓਵਰ, ਮੈਚਿੰਗ ਕਰੋਗੇ ਤਾਂ ਰਹੂਗਾ 850 ਪ੍ਰਾਈਸ।
ਠੀਕ ਹੈ ਜੀ। ਸੇਮ ਇਹਦਾ ਮੈਂ ਤੁਹਾਨੂੰ ਦੂਜਾ ਪ੍ਰਿੰਟ ਕਲਰ ਦਿਖਾ ਦਿੰਨੀ ਆ। ਦੇਖੋ, ਮੈਂ ਜਾਰਜਟ ਦੇ ਵਿੱਚ ਪਾਇਆ ਹੋਇਆ ਇਹ ਕਲਰ ਦਾ ਸੂਟ ਤੇ ਇਹਦੇ ਨਾਲ ਤੁਸੀਂ ਨਾ ਵਾਈਟ ਕਲਰ ਦੀ ਲੈਸ ਵਗੈਰਾ ਲਗਾ ਕੇ ਬਹੁਤ ਜ਼ਿਆਦਾ ਸੋਹਣਾ ਰਹੂਗਾ। ਦੇਖੋ, ਇਹ ਪ੍ਰਿੰਟ ਵੀ ਤਾਂ ਤੁਸੀਂ ਕੋਟ ਸੈੱਟ ਲਈ ਲੈ ਲਓ, ਸਲਵਾਰ ਸੂਟਾਂ ਲਈ ਲੈ ਲਓ, ਜਿੰਨਾ ਮਰਜ਼ੀ ਸਟੱਫ ਲੈ ਲਓ, ਕਿਉਂਕਿ ਅਲੱਗ-ਅਲੱਗ ਸੂਟ ਨੇਗੇ। ਜੇ ਕਿਸੇ ਨੇ ਭਾਰੀ ਸਲਵਾਰਾਂ, ਹੈਵੀ ਸਲਵਾਰਾਂ ਬਣਾਉਣੀਆਂ ਨੇ, ਉਹ ਵੀ ਬਣਵਾ ਲਓ। ਵਧੀਆ ਖੁੱਲ੍ਹਾ ਡੁੱਲਾ ਕੱਪੜਾ ਹੈਗਾ ਤੇ ਵਧੀਆ ਬਣੂਗਾ ਸੂਟ, ਤੇ ਇਹਦੇ ਵਿੱਚ ਜ਼ਰੂਰ ਤੁਸੀਂ ਟਰਾਈ ਕਰ ਸਕਦੇ ਹੋਗੇ। ਦੁਪੱਟੇ ਮੈਂ ਤੁਹਾਨੂੰ ਦੱਸਤੇ ਵੀ ਕਾਟਨ ਦੇ, ਲੀਲਨ ਦੇ ਦੁਪੱਟੇ ਲੈ ਸਕਦੇ ਹੋ। ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੀ ਹਾਂ ਨਾ ਦੁਪੱਟਾ ਇਸ ਤਰ੍ਹਾਂ। ਲਓ ਜੀ, ਦੇਖੋ, ਖੁੱਲਾ ਡੁੱਲਾ ਦੁਪੱਟਾ ਹੈਗਾ ਪੂਰਾ ਵਧੀਆ, ਤੇ ਲੰਬਾਈ ਵੀ ਬਹੁਤ ਹੈਗੀ, ਚੌੜਾਈ ਵੀ ਬਹੁਤ ਹੈਗੀ ਦੁਪੱਟੇ ਦੀ। ਤੇ ਬਾਕੀ ਜਦੋਂ ਡਾਈ ਹੋ ਗਿਆ, ਉਸ ਅਕੋਰਡਿੰਗ ਇਹ ਦੁਪੱਟਾ ਲੈਸ ਵਗੈਰਾ ਲਗਾ ਕੇ ਬਹੁਤ ਜ਼ਿਆਦਾ ਵਧੀਆ ਰਹਿਣਗੇ ਮਤਲਬ ਦੁਪੱਟੇ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਜਿਹੜੀਆਂ ਭੈਣਾਂ ਨਵੀਆਂ ਨੇਗੀਆਂ, ਜੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਹੈ ਨਾ WhatsApp ਤੇ ਆਪਾਂ ਨੂੰ ਆਰਡਰ ਦੇ ਸਕਦੇ ਹੋ। ਆਪਣਾ WhatsApp ਦਾ ਨੰਬਰ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉਹਤੇ ਜਾ ਕੇ ਪਹਿਲਾਂ ਤੁਸੀਂ ਆਰਡਰ ਦੇ ਕੇ ਜਦ ਮਰਜ਼ੀ ਮਰਜ਼ੀ ਤੁਸੀਂ ਫੋਨ ਕਰ ਸਕਦੇ ਹੋਗੇ। ਫੋਨ ਕਰਕੇ ਜਿੱਦਾਂ ਵੀ ਹੈ ਨਾ ਤੁਸੀਂ ਮੈਨੂੰ ਸਮਝਾਓਗੇ, ਆਪਾਂ ਸਾਰੀ ਡਿਟੇਲ ਹੈਗੀ ਤੇ ਆਪਾਂ ਇੱਕ ਰਜਿਸਟਰ ਲਗਾਇਆ ਹੋਇਆ ਹੈਗਾ, ਉਹਤੇ ਮੈਂ ਤੁਹਾਡੀ ਸਾਰੀ ਡਿਟੇਲ ਨਾਲ ਦੀ ਨਾਲ ਲਿਖ ਲੈਣੀ ਹੈ ਵੀ ਤੁਸੀਂ ਕਿੱਦਾਂ ਕਿੱਦਾਂ ਸਿਲਾਈ ਕਰਵਾਉਣੇ ਨੇਗੇ, ਹੈ ਨਾ, ਕਿਵੇਂ ਤੁਸੀਂ ਵਰਕ ਕਰਵਾਉਣੇ ਨੇਗੇ। ਉਸ ਅਕੋਰਡਿੰਗ ਵੀ ਹੈ ਜਿਹੜਾ ਸੂਟ ਹੈਗਾ ਤੁਸੀਂ ਦੇ ਸਕਦੇ ਹੋਗੇ, ਰੈਡੀ ਕਰਵਾ ਸਕਦੇ ਹੋਗੇ। ਵਰਕ ਵਗੈਰਾ ਵਾਲੇ ਕੋਈ ਵੀ ਤੁਸੀਂ ਪਾਰਟੀ ਵੇਅਰ ਹੈਂਡ ਵਰਕ ਦੇ ਸੂਟ ਰੈਡੀ ਕਰਵਾਉਣੇ ਨੇਗੇ, ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ। ਜਿਹੜੇ ਵਰਕਰ ਨੇਗੇ ਉਹ ਆਪਣੇ ਪਰਸਨਲ ਨੇਗੇ, ਆਪਣਾ ਕੰਮ ਕਰਦੇ ਨੇਗੇ। ਜਿਹੜੇ ਟੇਲਰ ਨੇਗੇ, ਆਪਣੇ ਮਾਸਟਰ ਟੇਲਰ ਰੱਖੇ ਹੋਏ ਨੇ। ਰੱਬ ਦੀ ਕਿਰਪਾ ਨਾਲ ਜਿੰਨੇ ਸੂਟ ਬਣ ਕੇ ਗਏ ਨੇ, ਸਾਰੀਆਂ ਭੈਣਾਂ ਦੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਈ ਹੈਗੀ ਤੇ ਸਾਰੀਆਂ ਨੂੰ ਪਸੰਦ ਆਏ ਨੇ, ਹਨਾ। ਤੇ ਆਪਾਂ ਹਾਂ ਇਹ ਮਤਲਬ ਥੋੜ੍ਹੇ ਜਿਹੇ ਠੀਕ ਰੇਟ ਦੇ ਸੂਟ ਨੇਗੇ। ਆਪਾਂ ਜ਼ਿਆਦਾਤਰ ਮਤਲਬ ਥੋੜ੍ਹੀ ਜਿਹੀ ਰੇਂਜ ਹੁੰਦੀ ਹੈ ਜਿਹੜੀ ਮਤਲਬ ਅਪ ਰੇਂਜ ਵਾਲੇ ਲੈ ਕੇ ਆਉਂਦੇ ਹੁੰਦੇ ਹਾਂ, ਕਿਉਂਕਿ ਉਹਦੇ ਵਿੱਚ ਮੈਨੂੰ ਇਹ ਹੁੰਦਾ ਵੀ ਉਹਦੀ ਕੁਆਲਿਟੀ ਵਧੀਆ ਹੁੰਦੀ ਹੈ। ਜਿੱਦਾਂ ਕਿ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ, ਮੈਂ ਯੂਜ਼ ਕੀਤਾ ਫੈਬਰਿਕ, ਕੁਛ ਨਹੀਂ ਹੋਇਆ। ਕਿੰਨੀ ਮਤਲਬ ਮੈਂ ਘਰੇ ਹੀ ਧੋਤੇ ਜਾਂਦੇ ਨੇਗੇ ਸੂਟ, ਕਿੰਨੀ ਵਾਰ ਉਹਦੇ ਵਿੱਚ ਧੋ ਪੈ ਗਈ, ਕੁਛ ਵੀ ਨਹੀਂ ਹੋਇਆ ਸੂਟ ਨੂੰ। ਜਿਹੜੇ ਥੋੜ੍ਹੇ ਜਿਹੇ ਮਤਲਬ ਵਧੀਆ ਸੂਟ ਹੁੰਦੇ ਨੇ, ਹਨਾ, ਵਧੀਆ ਵੀ ਚਾਹੀਦੇ ਹੁੰਦੇ ਨੇ। ਆਪਣੇ ਲਵੇ ਹਰ ਤਰ੍ਹਾਂ ਦਾ ਸਟੱਫ ਹੁੰਦਾ ਹੈਗਾ, 1000 1000 ਤੋਂ ਸਟਾਰਟਿੰਗ ਹੈ ਸਟੱਫ ਦੀ, ਤੇ ਥੋੜ੍ਹੇ ਜਿਹੇ ਆਪਾਂ ਵਧੀਆ ਵੀ ਲੈ ਕੇ ਆਉਂਦੇ ਨੇ 2000, 2500, 1500, 3000, 3500 ਤੱਕ ਆਪਾਂ ਪ੍ਰਿੰਟ ਸੂਟ ਇੱਥੇ ਤੱਕ ਆਪਾਂ ਬਸ ਸੇਲ ਕਰ ਦਿਆਂਗੇ। ਉਸ ਤੋਂ ਬਾਅਦ ਮਤਲਬ ਵਰਕ ਵਾਲੇ ਸੂਟ ਆ ਜਾਂਦੇ ਹੁੰਦੇ ਨੇਗੇ, ਹਨਾ। ਤੇ ਭੈਣਾਂ ਵਰਕ ਆਪਣਾ ਵੀ ਭੇਜ ਦਿੰਦੀਆਂ ਨੇ ਜਾਂ ਆਪਣੀ ਵੀਡੀਓ ਪਾਈ ਹੁੰਦੀ ਹੈ, ਜੋ ਵੀ ਆਪਾਂ ਵਰਕ ਦਿਖਾਉਂਦੇ ਆਂਗੇ, ਉਹ ਭੇਜ ਦਿੰਦੇ ਨੇ ਵੀ ਸਾਡੇ ਇੱਦਾਂ ਦਾ ਇਹ ਸੂਟ ਰੈਡੀ ਕਰ ਦਿਓ। ਅੱਜ ਦੇ ਟਾਈਮ ਬਹੁਤ ਸੋਹਣਾ ਕੰਮ ਚੱਲ ਰਿਹਾ, ਰੱਬ ਦੀ ਕਿਰਪਾ ਨਾਲ ਤੁਹਾਡੀਆਂ ਸਾਰੀਆਂ ਭੈਣਾਂ ਦਾ ਸਾਥ ਹੈ, ਹਨਾ। ਤਹਿ ਦਿਲੋਂ ਧੰਨਵਾਦ ਤੁਹਾਡਾ ਸਾਰੀਆਂ ਭੈਣਾਂ ਦਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਵੀ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।